ਰੱਜੇ ਪੁੱਜੇ ਘਰਾਂ ਦੇ ਤਾਰਾਪਾਲ ਜੀ ਬੈਠੇ ਨੇ, ਰੋਟੀ ਆ ਨਹੀਂ ਰਹੀ। ਰੰਗ ਬਰੰਗਾ ਜਵਾਕ ਹੈ, ਫੂਕਾ ਮਾਰ ਰਿਹਾ ਹੈ, ਜੇਬ ਚੋਂ ਨੰਗ ਹੈ। ਬਹੁਤ ਵੱਡਾ ਬਿੱਲ ਹੋ ਗਿਆ, ਛੋਟਾ ਦਿਲ ਹੋ ਗਿਆ।
ਇੱਕ ਐਡਾ ਤਗੜਾ ਰਿਕਾਰਡ ਤੋੜਿਆ। ਆ ਵੇਖੋ, ਆ ਵੇਖੋ ਗਾਇਸ, ਇਹ ਲਾਲ ਪਰੀ ਬਣੀ ਫਿਰਦੀ ਏ। ਪੁੱਤਰ, ਮੈਂ ਤੇ ਅੱਗੇ ਹੀ ਉਹੋ ਜਿਹੀ ਆ, ਤੂੰ ਹੋਰ ਨੋ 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 ਕਰੀ ਚੱਲ। ਲੈਣ ਆਏ ਹੋ ਸੀ, ਦੁੱਧ ਨਹੀਂ ਦੇਣਾ ਤੁਹਾਨੂੰ। Hello guys, hello guys, welcome back to my another vlog. ਹੋਰ ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਗੇ। ਸੋ ਟਾਈਮ ਹੋ ਗਿਆ, ਦੋ ਵੱਜ ਗਏ ਨੇ ਤੇ ਹੁਣ ਅਸੀਂ ਜਾ ਰਹੇ ਹਾਂ ਮਾਰਕੀਟ ਪਟਿਆਲੇ। ਵੇਖਦੇ ਹਾਂ ਕੀ ਮਿਲਦਾ ਉੱਥੇ, ਕੀ ਕੀ ਮਿਲਦਾ। ਲੈਣਾ ਤੇ ਬਹੁਤ ਕੁਛ ਹੈ। ਹੈ ਸਾਨੂੰ ਇਹ ਵਿਆਹ ਤੇ ਵਿਆਹ ਦੇ ਲਈ ਕਰਨੀ ਅਸੀਂ Shopping, ਤੇ ਅੱਜ ਮਿਸਟਰ ਅਮਨਦੀਪ ਸਿੰਘ ਕਰਾਣਗੇ Shopping. ਲੈ ਕੇ ਦੋਗੇ? ਲੈ ਕੇ ਦੇਣ ਵਾਲਾ ਤੇ ਢਿੱਲਾ ਹੀ ਏ ਭਾਈ। ਹੈ, ਲੈ ਕੇ ਦੇਣ ਵਾਲੇ ਤੇ ਹਮੇਸ਼ਾ ਢਿੱਲੇ ਹੀ ਹੁੰਦੇ ਨੇ। ਇਹਨਾਂ ਨੇ ਥੋੜੀ ਕਦੀ ਕਹਿਣਾ ਹੁੰਦਾ ਖੁਸ਼ ਹੋ ਕੇ ਵੀ ਆਹ ਚੱਕੋ, ਲੈ ਲਓ ਜਿਹੜਾ ਤੁਸੀਂ ਕੁਛ ਲੈਣਾ ਹੈ। ਪਹਿਲਾਂ ਇੱਕ ਜਦੋਂ ਆਪਾਂ ਛੋਟੇ ਹੁੰਦੇ ਸੀ, ਉਦੋਂ ਕਹਿੰਦੇ ਹੁੰਦੇ ਸੀ ਉਹ ਹੁੰਦੇ ਸਾਈਕਲ ਦੇ ਕੁੱਤੇ ਖੜ ਗਏ ਨੇ। ਉਹ ਕੀ ਹੁੰਦੇ ਹੁੰਦੇ ਸਨ?
ਉਹ ਉੱਚੀ ਗੋਲੀਆਂ ਹੀ ਹੁੰਦੀਆਂ।
ਅਸੀਂ ਸਾਡੇ ਵਰਗੇ ਸਮਝਦੇ ਹੁੰਦੇ ਸਨ ਵੀ ਕੁੱਤੇ ਕਿਵੇਂ ਖੜ ਜਾਂਦੇ ਨੇ ਸਾਈਕਲ ਦੇ। ਹੈ, ਉਹ ਕਰਦੇ ਹੁੰਦੇ ਸੀ ਕੁੱਤੇ ਖੜ ਗਏ ਨੇ ਸਾਈਕਲ ਦੇ, ਕੁੱਤੇ ਖਰਾਬ ਹੋ ਗਏ ਨੇ। ਜਿਹੜਾ ਲਵ ਵਾਲਾ ਬਣਾਇਆ ਹੁੰਦਾ ਆਈ ਲਵ ਪਟਿਆਲਾ ਦਾ, ਉਹ ਚਿੱਟਾ ਜਿਹਾ ਹੀ ਕੱਢ ਛੜਿਆ। ਸਾਰੇ ਕਿਤੇ ਭੀੜ ਭੜੱਕਾ ਅੱਜ, ਕੀ ਚੱਕਰ ਹੈ ਯਾਰ? ਮਾਸਟਰ ਤੇ ਵੀ ਪੰਜਾਹ ਪਰਸੈਂਟ।
ਚੱਲ ਤਾਂ ਰਿਹਾ ਉਨੱਤੀ, ਪੱਚੀ, ਉਨੱਤੀ, ਪੈਂਤੀ।
ਉਹ ਵੇਖ।
ਲੋ ਜੀ, ਪਹੁੰਚ ਚੁੱਕੇ ਨੇ ਕੈਮਰੇ 'ਚ ਬਹੁਤ ਬੜੇ ਬੜੇ ਬੰਦੇ, ਮੋਟੇ ਤਕੜੇ, ਰੱਜੇ ਪੁੱਜੇ ਘਰਾਂ ਦੇ। ਤਾਰਾਪਾਲ ਜੀ ਬੈਠੇ ਨੇ, ਰੋਟੀ ਦੀ ਡੀਕ 'ਚ ਨੇ, ਰੋਟੀ ਆ ਨਹੀਂ ਰਹੀ। ਰੰਗ ਬਰੰਗਾ ਜਵਾਕ ਹੈ, ਫੂਕਾ ਮਾਰ ਰਿਹਾ ਹੈ, ਨਾਲੇ ਕੂਕਾ ਮਾਰ ਰਿਹਾ, ਦੰਦ ਹੈ ਨਹੀਂ, ਦੇਖ ਕੇ ਡਰ ਜਾਂਗੇ। ਥੋੜੇ ਜਿਹੇ ਤੰਗ ਆ, ਜੇਬ ਚੋਂ ਨੰਗ ਹੈ, ਹੱਥ 'ਚ ਪਲੇਟ ਹੈ, ਥੋੜਾ ਜਿਹਾ ਕੰਮ ਲੇਟ ਹੈ।
ਉਹ ਇੱਕ ਉਹ ਪਲੇਟ।
ਰਾਜ ਕਮਲ ਸਕੇਅਰ ਹੈ, ਥੋੜਾ ਜਿਹਾ ਦੇਰ ਹੈ। ਆਇਆ ਨਹੀਂ ਆਰਡਰ।
ਇਹ ਤਾਰਾਪਾਲ ਜੀ ਨੂੰ ਕੈਪਚਰ ਕਰ ਰਹੇ ਨੇ।
ਤਾਰਾਪਾਲ ਜੀ, ਤੁਸੀਂ ਕੱਪੜੇ ਲਏ ਨੇ? ਨਹੀਂ ਲਏ, ਅੱਜ ਨਹੀਂ ਲਏ ਤਾਰਾਪਾਲ ਜੀ ਨੇ ਕੱਪੜੇ। ਅੱਜ ਸਿਰਫ ਮੈਨੂੰ ਲੱਗਦਾ ਲੋਰਾਂ ਹੀ ਲਈਆਂ ਨੇ, ਇੱਕ ਬੂਟੇ ਲਏ ਨੇ, ਟ੍ਰੇਨਰ ਸ਼ੂਜ਼ ਲਏ ਨੇ। ਹੁਣ ਰਨਿੰਗ ਕਰਨਗੇ, ਥੋੜਾ ਜਿਹਾ ਘਟਾਉਣਗੇ ਤੇ ਵਧਾਉਣਗੇ। ਤੇ ਉਹਨਾਂ ਦੀ ਸਿਸਟਰ ਹੈ, ਬਿਲਕ ਨਹੀਂ ਦੇਖਦੀ ਹੈ। ਬਹੁਤ ਵੱਡਾ ਬਿੱਲ ਹੋ ਗਿਆ, ਛੋਟਾ ਦਿਲ ਹੋ ਗਿਆ।
ਸ਼ੈਤਾਨ ਚੱਕਰੀ ਸ਼ੈਤਾਨ ਡੌਗੀ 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 ਡੌਗੀ
ਪੂਰੇ ਤੋਂ ਸੌ ਖਾ ਤੇਤੀ ਹੈ, ਤੇਤੀ ਨੂੰ ਤਾਂ ਟਾਈਮ ਲੱਗੂਗਾ।
ਮੈਂ ਕਿੱਥੋਂ ਲੱਗ ਰਿਹਾ ਡੋਗੀ?
ਕਿਉਂ ਲੱਗ ਰਿਹਾ?
ਤੇਤੀ ਜਿਹੜੇ
ਭਕਾਈ ਮਾਰ ਮਾਰ ਕੇ ਉੱਧਰ ਤਾਂ ਬਹੁਤ ਭਕਾਈ ਹੁੰਦੀ, ਉਰੇ ਵੀ ਬੜੀ ਹੁੰਦੀ ਹੈ ਜੇ ਫਿਰਨ ਲੱਗ ਜਾਓ।
ਪੂਰੇ ਉੱਥੇ ਟ੍ਰੈਫਿਕ ਉੱਥੇ ਕੀ ਆ, ਉਹ ਮਿਲ ਗਈ ਤੀ ਪਾਰਕਿੰਗ ਪੁਰਕਿੰਗ ਜਾਂ ਕਿਵੇਂ ਕਿ ਜਾਂ ਆਉਣ ਲੱਗੇ?
ਨਹੀਂ, ਜਾਣ ਲੱਗਿਆਂ ਦੀ ਬੜੀ ਦਿੱਕਤ, ਮੈਂ ਉਤਰ ਗਈ ਸੀ।
ਮੈਂ ਉਹਨੂੰ ਲਾਹ ਤੀ ਹੌਲੀ ਹੌਲੀ ਲੈ ਪਹਿਲਾਂ ਪਿੱਛੇ ਲਾ ਗਿਆ, ਦੁਬਾਰਾ ਕੱਪੜੇ ਰੱਖਣ ਆਇਆ, ਅੱਗੇ ਲੈ ਗਿਆ।
ਮੈਂ ਕਿਹਾ ਮੈਂ ਤੁਰ ਕੇ ਤੁਰ ਜੰਨੀ, ਅੱਧਾ ਘੰਟਾ ਲੱਗ ਗਿਆ ਸੀ ਇਹਨਾਂ ਨੂੰ।
The next day.
ਆ ਗਏ ਹੋ? ਬੜੀ ਜਲਦੀ ਆ ਗਏ।
Hi guys, hello guys, welcome back. ਕੀ ਹੋ ਗਿਆ
ਬੜੀ ਜਲਦੀ ਆ ਗਏ ਹੋ ਨਾ, ਕੀ ਹੋ ਗਿਆ?
ਫਿਰ ਹੁਣ ਪੁੱਤਰ? ਤੁਹਾਡੀ ਡਰੈਸਸ ਕਰਕੇ ਟਾਈਮ ਲੱਗਿਆ। ਹਾਂ, ਹੁਣ ਵਿਆਹ ਦੇ ਵਿੱਚ ਤਾਂ ਛੁੱਟੀਆਂ ਹੋਣੀਆਂ ਨੇ ਪਹਿਲਾਂ ਹੀ।
ਮੈਨੂੰ ਨਹੀਂ ਲੈ ਕੇ ਜਾ ਸਕਦੇ ਸੀ? ਉਹਨੂੰ ਮਲਾਬੀ ਵੀ ਥੋੜੀ, ਉਹਨੂੰ ਵੀ ਤਾਂ ਲੈ ਕੇ ਗਏ ਸੀ।
ਫਿਰ ਉਹ ਛੋਟਾ ਹੈ ਨਾ
ਤੇ ਫੇਰ ਜੇ ਛੋਟੇ ਤਾਂ ਫੇਰ
ਪੁੱਤੋ, ਫਿਰ ਉਹਦੀ ਤੇ ਹਾਲੇ ਪੜ੍ਹਾਈ ਘੱਟ ਹੈ ਨਾ, ਫਿਰ ਤੇਰਾ ਕਿੰਨਾ ਸਿਲੇਬਸ ਹੈ, ਫਿਰ ਕਿੰਨਾ ਸਿਲੇਬਸ ਪਿੱਛੇ ਪੈਣਾ ਸੀ।
ਓਹੋ, ਇੱਕ ਦਿਨ ਹਾਫ ਡੇ ਤੇ ਲੈ ਜਾਂਦੇ।
ਲੈ ਪੁੱਤਰ, ਐਵੇਂ ਥੋੜੀ ਹੁੰਦਾ ਤਾਂ ਫਿਰ ਉੱਥੇ ਵੀ ਛੁੱਟੀਆਂ ਹੋਣੀਆਂ ਨੇ।
ਇੱਕ ਦੋ
ਹੁਣ ਕੱਲ ਸਾਨੂੰ ਅਸੀਂ ਰਾਤ ਤੱਕ ਟਰਾਈ ਕੀਤਾ ਪੂਰਾ ਸਾਢੇ ਅੱਠ ਤੱਕ ਨਹੀਂ ਮਿਲਿਆ। ਉਹ ਕਹਿੰਦੇ ਕੱਲ੍ਹ ਨੂੰ ਲੈ ਕੇ ਜਾਇਓ, ਸਵੇਰੇ ਮਿਲੇਗਾ ਗਿਆਰਾਂ ਵਜੇ। ਤੇਰੀ ਡਰੈਸ ਕਰਕੇ ਲੇਟ ਹੋਏ ਆ। ਆਵੇ ਇੰਨਾ ਕੁਝ ਲੈ ਕੇ ਆਈ ਆ ਮੈਂ, ਸਰਪ੍ਰਾਈਜ਼ ਸਰਪ੍ਰਾਈਜ਼ ਤੇਰੇ ਲਈ।
ਫਿਰ ਉਹ ਲੈ ਆਂਦੇ, ਤੁਸੀਂ ਆ ਜਾਂਦੇ, ਤੁਸੀਂ ਆ ਜਾਂਦੇ ਫਿਰ।
ਤੇ ਫਿਰ ਉਹ ਕੌਣ ਲੈਣ ਜਾਂਦਾ ਦੁਬਾਰਾ ਦੁਬਾਰਾ?
ਆ ਭੂਈ ਜਿਹੜੀ ਲੈ ਆਉਂਦਾ ਜਿੱਦਣ ਆਉਣਾ ਸੀ।
ਇਹ ਸੀ ਵੀ ਤੈਨੂੰ ਪੂਰੀ ਆਏ ਕਿ ਨਾ ਆਏ, ਇਹ ਵੀ ਤੇ ਸੀ ਨਾ ਚੱਕਰ। ਐਟ ਅ ਟਾਈਮ ਤੂੰ ਲਾਸਟ ਮੋਮੈਂਟ ਤੇ ਕੀ ਕਰਦੀ ਫਿਰ ਹੈ?
ਕੁਛ ਹੋਰ ਪਾ ਲੈਂਦੀ।
ਹਾਂ, ਹੋਰ ਪਾ ਲੈਂਦੀ। ਫਿਰ ਕਿਉਂ ਮੰਗਵਾਈ? ਮੈਂ ਵਾਪਸ ਕਰ ਦਿੰਦੀ ਆ, ਚੱਲ ਕੋਈ ਨਹੀਂ।
ਘਰ ਆਓ।
ਹਾਂ, ਨਾਲੇ ਇੰਨਾ ਕੁਝ ਲੈ ਕੇ ਆਈ ਆ ਮੈਂ, ਏਡੀ ਸੋਹਣੀ ਡਰੈਸ ਲੈ ਕੇ ਆਈ ਆ।
ਮੈਨੂੰ ਨਹੀਂ ਲੈਣਾ,
ਕਿਉਂ?
ਮੈਨੂੰ ਨਹੀਂ ਲੈਣਾ।
ਚਲ ਆ ਜਾ, ਤੈਨੂੰ ਵਿਖਾਨੀ ਆ। ਚੱਲ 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 ਚੱਲ, ਮੂੰਹ ਵੇਖ ਬਣਾਉਂਦੀ, ਚੱਲ। ਹਾਂਜੀ ਗਾਇਜ਼, welcome back. ਤੇ ਅਸੀਂ ਆ ਗਏ ਆ ਘਰ। ਕੱਲ ਦੇ ਗਏ ਸੀ ਅਸੀਂ ਤੇ ਅੱਜ ਵਾਪਸ ਆਏ ਆ। ਰਾਤ ਸਾਨੂੰ ਰੁਕਣਾ ਪੈ ਗਿਆ ਟੀਨਾ ਹੁਣਾਂ ਕੋਲ, ਕਿਉਂਕਿ ਐਂਜਲ ਦੀ ਵੀ ਡਰੈਸ ਨਹੀਂ ਮਿਲੀ ਤੇ ਮਲਾਬ ਦਾ ਵੀ ਬਲੇਜ਼ਰ ਨਹੀਂ ਸੀ ਮਿਲਦਾ ਪਿਆ। ਉਹਦੀਆਂ ਸਲੀਵਸ ਛੋਟੀਆਂ ਕਰਵਾਉਣੀਆਂ ਸੀ, ਲੰਬੀਆਂ ਸੀ। ਤੇ ਪਹਿਲਾਂ ਤਾਂ ਉਹਨਾਂ ਨੇ ਅੱਠ ਸਾਢੇ ਅੱਠ ਦਾ ਟਾਈਮ ਦਿੱਤਾ ਸੀ, ਵੇਟ ਕੀਤੀ। ਫਿਰ ਉਸ ਤੋਂ ਬਾਅਦ ਉਹ ਕਹਿੰਦੇ ਕਿ ਨਹੀਂ ਹੋ ਰਿਹਾ, ਤੁਸੀਂ ਸਵੇਰੇ ਗਿਆਰਾਂ ਵਜੇ ਲਿਓ। ਕੁਛ ਐਂਜਲ ਦੇ ਪਾਪਾ ਦੀਆਂ ਵੀ ਜਿਹੜੀਆਂ ਪੈਂਟਾਂ ਸੀ ਦੋ, ਉਹ ਵੀ ਆਲਟਰੇਸ਼ਨ ਲਈ ਦਿੱਤੀਆਂ ਪਈਆਂ ਸੀ, ਉਹ ਵੀ ਗਿਆਰਾਂ ਵਜੇ ਮਿਲੀਆਂ ਸੀ। ਇਸ ਚੱਕਰ ਦੇ ਵਿੱਚ ਸਾਨੂੰ ਰਾਤ ਰਹਿਣਾ ਪਿਆ ਉੱਥੇ ਤੇ ਐਂਜਲ ਦਾ ਪੂਰਾ ਮੂੰਹ ਬਣਿਆ ਪਿਆ, ਪੂਰਾ ਮੂਡ ਖਰਾਬ ਹੋਇਆ ਪਿਆ। ਫਿਰ ਕੀ ਹੋ ਗਿਆ ਪੁੱਤੂ? ਹੁਣ ਤੇਰੇ ਤੁਹਾਡੇ ਸਮਾਨ ਲਈ ਰਹੀ ਆ ਮੈਂ, ਆਪਣਾ ਤੇ ਕੁਝ ਵੀ ਨਹੀਂ ਲਿਆਈ।
ਤੇ ਫਿਰ ਮੈਨੂੰ ਲੈ ਜਾਂਦੇ।
ਵੇਖੋ ਗਾਇਜ਼, ਮੈਂ ਮੈਂ ਗਰੀਬਣੀ ਆਪਣੇ ਲਈ ਕੁਝ ਨਹੀਂ ਲੈ ਕੇ ਆਈ। ਮੈਂ ਉਹਨਾਂ ਕੱਪੜੇ ਮੈਂ ਕਿੰਨਾ ਕੀ ਲਿਆ?
ਤੁਸੀਂ ਪਹਿਲਾਂ ਲੈ ਚੁੱਕੇ ਹੋ।
ਮੈਂ ਵਿਆਹ ਲਈ ਕੱਪੜੇ ਤੇ ਨਹੀਂ ਨਾ ਲਏ, ਮੈਂ ਕੋ ਮੋਟੇ ਮੋਟੇ ਸੂਟ ਲਏ ਨੇ ਗਾਇਜ਼।
ਤੇ ਲਿਆ ਤਾਂ ਹੈਗਾ ਨਾ।
ਤੇ ਮੇਰੇ ਵਰਗੇ ਬੰਦੇ ਜਿਨ੍ਹਾਂ ਨੇ ਐਵੇਂ ਹੀ ਵਿਆਹ ਵੇਖਣਾ ਹੈ,
ਓਹੋ, ਜ਼ਿਆਦਾ ਨਹੀਂ ਹੋ ਗਿਆ?
ਜ਼ਿਆਦਾ ਕੀ ਹੋ ਗਿਆ? ਪਤਾ ਲੱਗ ਹੀ ਜਾਣਾ ਗਾਇਜ਼ ਤੁਹਾਨੂੰ ਵੀ।
ਜਦੋਂ ਮੈਂ ਉਹੀ ਡਰੈਸਿਸ ਪਾਈਆਂ।
ਫਿਰ ਤੁਹਾਡੀਆਂ ਨਵੀਆਂ ਪਈਆਂ ਨੇ।
ਫਿਰ ਠੀਕ ਹੈ, ਮੈਂ ਤਾਂ ਹੀ ਪਾਉਣ ਲੱਗੀ ਹਾਂ ਕਿਉਂਕਿ ਹੁਣ ਇੰਨੇ ਨੇ ਪੈਸੇ ਲਾਏ ਪਏ ਨੇ, ਹੁਣ ਉਹਨਾਂ ਨੂੰ ਕੋਈ ਇੱਕ ਇੱਕ ਵਾਰੀ ਪਾ ਕੇ ਥੋੜੀ ਬੱਸ ਕਰ ਦੇਣਾ।
ਇਹ ਮੇਰੇ ਕੋਲ ਛੋਟੀਆਂ ਹੋ ਗਈਆਂ।
ਦੋ ਦੋ ਤਿੰਨ ਤਿੰਨ ਵਾਰੀ ਪਾਓ, ਇੰਨੇ ਨੇ ਪੈਸੇ ਲਾਏ ਪਏ ਨੇ, ਜਿੰਨੀ ਦੇਰ ਪੈਸੇ ਵਿੱਚੋਂ ਨਿਕਲਦੇ ਨਹੀਂ ਉਨੀ ਦੇਰ ਥੋੜੀ ਆਪਾਂ ਖਹਿੜਾ ਛੱਡਣਾ।
ਫਿਰ ਉਹਦਾ ਬਾਅਦ 'ਚ ਪੋਚਾ ਬਣਾ ਲਿਓ।
ਪੋਚਾ ਥੋੜੀ ਬਣਨਾ ਉਹਨਾਂ ਦਾ, ਪਾਰਟੀ ਵੇਅਰ ਸੂਟਾਂ ਦਾ ਬਣਨਾ ਪੋਚਾ।
ਬਣਾ ਦਿਓ, ਬਣਾ ਦਿਓ, ਮੈਨੂੰ ਕਿਹੜਾ ਪੂਰੀ ਆਉਂਦੀਆਂ ਨੇ।
ਤੇਰੇ ਡਰੈਸ ਦਾ ਬਣਾ ਦਾਂਗੀ ਮੈਂ। ਹੂੰ, ਪੂਰੀਆਂ ਆਉਂਦੀਆਂ ਨੇ। ਆ ਦੇਖੋ ਗਾਇਜ਼, ਆ ਇਹ ਸ਼ਾਪਿੰਗ ਤੇ ਆ ਇਹ ਮੈਡਮ ਦੀ ਸ਼ਾਪਿੰਗ ਏ ਤੇ ਇਹਦੇ ਪਾਪਾ ਦੀ ਏ ਤੇ ਮਲਾਪ ਦੀ ਏ, ਮੇਰਾ ਕੁਝ ਵੀ ਨਹੀਂ ਹੈਗਾ ਇਹਦੇ ਵਿੱਚ। ਠੀਕ ਹੈ ਜੀ, ਆਜੋ ਦੇਵੀ ਜੀ, ਆਜੋ ਦੇਵੀ ਔਰ ਸੱਜਣੋ, ਦੇਖ ਲਓ, ਦੇਖ ਲਓ, ਦੇਖ ਤੇ ਸਹੀ ਕੀ ਲਿਆਈ ਆ, ਇੰਨੀ ਸੋਹਣੀ ਡਰੈਸ ਲੈ ਕੇ ਆਈ।
ਮੈਨੂੰ ਨਹੀਂ ਦੇਖਣਾ। ਦਿਖਾਓ।
ਮੈਮ ਮੈਮ ਕਸ਼ਟ ਕਰੋਗੇ ਤੁਸੀਂ ਆਉਣ ਦਾ? ਵੈਸੇ ਤੁਸੀਂ ਕਾਹਦੀ ਖੁਸ਼ੀ 'ਚ ਇੰਨੇ ਫੁੱਲ ਫਲੈਲ ਲਾਏ ਪਏ ਨੇ, ਦਿਖਾਇਓ, ਇੰਨੇ ਸੱਜੇ ਹੋਏ।
ਮੈਂ ਨਹੀਂ ਦਿਖਾ ਰਹੀ।
ਦੇਖੋ ਕੀ ਲਿਆਂਦਾ ਤੁਹਾਡੇ ਲਈ।
ਦਿਖਾਓ।
ਇੱਥੇ ਬੈਠੋ, ਬੈਠਣ ਦਾ ਕਸ਼ਟ। ਤੁਸੀਂ ਇੰਨੇ ਇਰੀਟੇਟ ਕਿਉਂ ਹੋਏ ਪਏ ਹੋ?
ਕਿਉਂਕਿ ਤੁਸੀਂ ਇਰੀਟੇਟ ਕਰਦੇ ਹੋ।
ਮੈਂ ਇਰੀਟੇਟ ਕੀ ਕਰ- ਇੱਕ ਬੰਦੇ ਦੀ ਸ਼ਾਪਿੰਗ ਕਰਕੇ ਲਿਆਓ ਭਕਾਈ ਮਾਰ ਕੇ, ਹੈਂ, ਉੱਤੋਂ ਤੁਸੀਂ ਉੱਤੋਂ ਇਰੀਟੇਟ ਹੋਏ ਪਏ ਹੋ।
ਤੇ ਲੈ ਕੇ ਵੀ ਨਾ ਜਾਓ।
ਵੈਰੀ ਗੁੱਡ, Very nice. ਨਹੀਂ, ਤੁਹਾਨੂੰ ਸਮਾਨ ਤੱਕ ਮਤਲਬ ਹੈ ਕਿ ਤੁਸੀਂ ਤੁਹਾਨੂੰ ਜਾਣ ਤੱਕ ਮਤਲਬ ਹੈ?
ਨਹੀਂ, ਜਾਣ ਤੱਕ ਮਤਲਬ ਹੈ, ਸਮਾਨ ਤੋਂ ਮਤਲਬ ਨਹੀਂ।
ਅੱਛਾ, ਅੱਗੇ ਤੋਂ ਤੁਹਾਨੂੰ ਲੈ ਜਾ ਕਰਾਂਗੇ, ਖਾਲੀ ਵਿੰਡੋ ਸ਼ਾਪਿੰਗ ਕਰਾ ਕੇ ਨਾ ਲੈ ਕੇ ਕੁਛ ਨਹੀਂ ਦੇਣਾ ਕਰਨਾ ਨਾ।
ਠੀਕ ਹੈ, ਤਾਂ ਤੁਸੀਂ ਜਾ ਕੇ ਘੁੰਮ ਕੇ ਵੀ ਆਏ ਹੋ।
ਕਿੱਥੇ ਘੁੰਮ ਕੇ ਆਏ ਆ?
ਗਏ ਤਾਂ ਸੀ ਨਾ ਬਸ।
ਲਿਆਓ ਤੇ ਹੁਣ ਰੋਟੀ ਖਾਧੀ ਸੀ, ਹੁਣ ਖਾਣੀ ਹੋਈ ਸੀ ਉਹ ਤੇ।
ਤੇ ਫਿਰ ਗਏ ਸੀ ਨਾ।
ਹੁਣ ਯਾਰ ਬਾਹਰ ਗਏ ਪਏ ਆ ਹੁਣ ਸ਼ਹਿਰ 'ਚ, ਹੁਣ ਭੁੱਖ ਤੇ ਲੱਗਦੀ ਹੋਈ, ਹੁਣ ਘਰੋਂ ਬੰਨ ਕੇ ਲੈ ਕੇ ਜਾਂਦੇ ਟਿਫਨ।
ਤੇ ਫਿਰ ਹਾਂ, ਲੈ ਜਾਂਦੇ।
ਚਲ ਠੀਕ ਹੈ, ਅੱਗੇ ਤੋਂ ਟਿਫਨ ਪੈਕ ਕਰਕੇ ਲੈ ਕੇ ਜਾਵਾਂ ਕਰਾਂਗੇ। ਚਲੋ ਬੈਠੋ।
ਦਿਖਾਓ।
Ma'am please be seated, be seated ma'am. ਪਹਿਲਾਂ ਆ ਦੇਖੋ ਗਾਈਜ਼, ਇੱਥੋਂ ਲੱਭਣਾ ਪੈਣਾ ਹੈ। ਸਭ ਸਭ ਤੋਂ ਪਹਿਲਾਂ ਤੇ ਜਿਹੜੀ ਮੰਗਣੇ 'ਚ ਪਾਣੀ ਹੈ ਡਰੈਸ, ਇਹ ਜਿੰਨੇ ਲਵਾਇਆ ਸੀ ਇੰਨਾ ਟਾਈਮ, ਪਤਾ ਨਹੀਂ ਮੈਡਮ ਨੂੰ ਪਸੰਦ ਆਉਣੀ ਪਸੰਦ ਆਉਣੀ ਹੈ ਕਿ ਨਹੀਂ ਆਉਣੀ ਮੈਮ ਨੂੰ।
ਜੇ ਵਧੀਆ ਨਾ ਨਾ ਹੋਈ।
ਇਹ ਲਈ ਅਸੀਂ ਚਾਮਸ ਵਾਲਿਆਂ ਤੋਂ ਤੇ ਟਾਣਾ ਨਾ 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 ਨਾ।
ਕੀ ਆ?
ਡਰੈਸ ਏ ਕਿੰਨੀ ਹੈ?
ਯਾਰ, ਕੀ ਆ?
ਹੋਏ, ਹੁਣ ਆ ਵੇਖੀ ਕਿੰਨੀ ਸੋਹਣੀ ਆ ਇਹ। ਆ ਵੇਖ, ਆ ਚੱਕ, ਆ ਚੱਕ, ਆ ਵੇ ਕਿੰਨਾ ਸੋਹਣਾ ਵਰਕ ਹੋਇਆ, ਵੇਖੀ ਵੇਖੀ, ਮਾੜੀ ਹੈ ਕਿਤੇ?
ਆ ਹੂੰ।
ਕਿਹੜੇ ਐਂਗਲ ਤੋਂ ਮਾੜੀ ਹੈ?
ਸਾਰੇ ਐਂਗਲ ਤੋਂ, ਤਿੰਨ ਸੌ ਛਿਆਸੀ ਐਂਗਲ ਤੋਂ, ਡਿਗਰੀ ਐਂਗਲ, ਸਾਰਾ ਕੁਝ।
ਕੀ ਮਾੜਾ ਹੈ? ਮਾੜਾ ਕੀ ਹੈ? ਹਾਂ, ਮੈਂ ਤੇ ਇੰਨੇ ਜ਼ੋਰ ਨਾਲ ਵੇਖੀ ਡਰੈਸ ਲਿਆਂਦੀ ਏ ਤੇ ਇਹਨੂੰ ਪਸੰਦ ਹੀ ਨਹੀਂ ਆਈ। ਆ ਵੇਖੀ ਵਰਕ ਵੇਖ ਕਿੰਨਾ ਸੋਹਣਾ, ਸਿੰਪਲ, ਬਿਲਕੁਲ ਡੀਸੈਂਟ ਜੀ ਲੁੱਕ ਦੀ ਆ ਵੇਖ, ਬਿਲਕੁਲ ਡੀਸੈਂਟ ਏ।
ਯਾਰ, ਕੀ ਹੈ? ਕੋਈ ਚਾਦੀ ਜੀ ਨਹੀਂ ਲਿਆ ਸਕਦੇ?
ਇਹ ਪਤਾ ਮੈਂ ਕਿਉਂ ਲੈ ਕੇ ਆਈ ਆ? ਮੇਰੀ ਗੱਲ ਸੁਣ, ਜਿਹੜੀਆਂ ਤੇਰੀਆਂ ਪਹਿਲੀਆਂ ਡਰੈਸਿਸ ਨੇ ਹਨਾ, ਲਹਿੰਗੇ ਸ਼ਹਿੰਗੇ ਸ਼ਰਾਰੇ ਫਰਾਰੇ ਫਰੂਰੇ, ਉਹ ਸਭ ਛੋਟ, ਉਹ ਤੈਨੂੰ ਪੂਰੀਆਂ ਨਹੀਂ ਆਉਂਦੀਆਂ, ਤੇ ਹੁਣ ਮੈਂ ਤੈਨੂੰ ਲੈ ਦਿੰਦੀ, ਠੀਕ ਹੈ, ਲੈ ਦਿੰਦੇ।
ਬੋਲੋ। ਉਹ ਮੈਨੂੰ ਪੂਰੀਆਂ ਵੀ ਨਹੀਂ ਆਉਂਦੀਆਂ। ਮੈਨੂੰ ਚਾਹੀਦਾ ਵੀ ਨਹੀਂ ਸੀ।
ਪਹਿਲਾਂ ਮੇਰੀ ਗੱਲ ਸੁਣੋ, ਲਿਸਨ ਟੂ ਮੀ। ਮੈਂ ਲੈ ਦਿੰਦੀ, ਠੀਕ ਹੈ, ਉਹ ਕੋਈ ਚੱਕਰ ਨਹੀਂ ਸੀ। ਇਹ ਵੀ ਸਸਤਾ ਨਹੀਂ ਆਇਆ, ਚਾਰ ਹਜ਼ਾਰ ਦਾ ਬਣਿਆ ਇਹ ਵੀ ਡਰੈਸ ਜਿਹੜੀ ਹੈ ਆ ਪੂਰੀ।
ਲੱਗਦੀ ਨਹੀਂ ਕਿਸੇ ਐਂਗਲ।
ਲੱਗਦੀ ਨਹੀਂ ਇਹੀ ਹੈ ਜਿਹੜਾ ਇਹਦਾ ਫੈਬਰਿਕ ਪਤਾ ਕਿੰਨਾ ਕਾਸਟਲੀ ਉੱਪਰ ਆ ਜਿਹੜਾ ਹੋਇਆ ਤੇ ਉੱਪਰੋਂ ਰੈਡੀਮੇਡ ਏ।
ਮੈਂ ਤਾਂ ਨਹੀਂ ਲਿਆ ਹੈਗਾ ਕਿਉਂਕਿ ਤੂੰ ਆਹ ਸਾਲ ਪਾਉਂਦੀ ਐਂਜਲ ਹੈ, ਅਗਲੇ ਸਾਲ ਤੈਨੂੰ ਫਿਰ ਛੋਟਾ ਹੋ ਜਾਣਾ ਸੀ, ਉਹਦਾ ਫਾਇਦਾ ਕੀ ਸੀ? ਉਹ ਪਿਆ ਰਹਿਣਾ ਸੀ ਤੇ ਆਹ ਤੇਰਾ ਫਿਰ ਯੂਜ਼ ਹੋਏਗਾ। ਪੂਰੀ ਅਲਮੀਰਾ ਭਰੀ ਪਈ ਹੈ, ਵਿਖਾਵਾਂ? ਆਹ ਵੇਖ ਲ- ਬੰਦ ਵੀ ਨਹੀਂ ਹੁੰਦੀ ਹੈਗੀ, ਡਿੱਗਣ ਨੂੰ ਹੋਏ ਪਏ ਨੇ ਕੱਪੜੇ।
ਪਤਾ ਹੈ ਮੈਨੂੰ। ਹੋ ਗਈ ਬੰਦ।
ਹੋ ਗਈ ਬੰਦ। ਆਹ ਵੇਖ ਲਓ ਗਾਇਸ, ਹਾਲ ਵੇਖ ਲਓ, ਲਿਆ ਕੇ ਦੋ ਕੱਪੜੇ ਤਾਂ ਵੀ ਇਹਨਾਂ ਦਾ ਇਹੀ ਹਾਲ ਏ, ਜਿੰਨਾ ਮਰਜ਼ੀ ਇਹਨਾਂ ਦਾ ਕਰ ਲਓ। ਇੰਨੀ ਸੋਹਣੀ ਡਰੈਸ ਲਿਆ ਕੇ ਦਿੱਤੀ ਏ ਹੈ, ਹੁਣ ਤੇਰਾ ਇਹ ਐਤਕੀ ਪੈ ਜਾਏਗਾ ਆਮ ਨਾਲ, ਅਗਲੇ ਸਾਲ ਜਿਵੇਂ ਮਰਜ਼ੀ ਪਾਈ, ਆਉਣ ਜਾਣ ਦੇ ਲਈ ਕੈਜੂਅਲ ਵੀ ਤੇਰਾ ਯੂਜ਼ ਹੋ ਜਾਏਗਾ ਤੇ ਤੇਰਾ ਫੰਕਸ਼ਨ ਵੀ ਅਟੈਂਡ ਹੋ ਜਾਏਗਾ। ਵੇਖ ਤੇ ਸਹੀ, ਤੂੰ ਪਹਿਲਾਂ ਹੀ ਨੱਕ ਬੁੱਲ ਵੱਟਣ ਲੱਗ ਗਈ ਏ। ਦੇਖ ਲੈ ਫਿਰ ਉਹੀ।
ਹੋਰ ਕੁਝ ਲੈ ਆਇਓ ਕਿ ਨਹੀਂ? ਮੇਰਾ ਟਾਈਮ ਵੇਸਟ ਨਾ ਕਰੋ, ਮੈਂ ਪੜ੍ਹਨਾ ਹੈ।
ਅੱਛਾ, ਹੂੰ, ਟਾਈਮ ਵੇਸਟ ਹੋ ਰਿਹਾ।
ਜਾਂ ਬੋਰਡ ਆਏ ਸਾਰੇ ਕੱਪੜੇ।
ਮੈਂ ਹੁਣੇ ਜਾਨੀ ਨਾ।
ਮੈਂ ਵਿਆਹ 'ਚ ਹੀ ਨਹੀਂ ਜਾਣਾ ਫਿਰ।
ਵੈਰੀ ਗੁੱਡ, ਨਾ ਜਾਏ, ਨਾ ਜਾਏ, ਮੈਂ ਨਾ ਜਾਏ।
ਨਹੀਂ ਨਹੀਂ, ਵਿਆਹ 'ਚ ਜਾਊਂਗੀ।
ਚਲ ਠੀਕ ਠੀਕ ਹੈ ਫਿਰ ਪੁਰਾਣੇ ਕੱਪੜੇ ਪਾ ਲਏ, ਮੈਂ ਵਾਪਸ ਕਰ ਆਉਣੀ ਆ।
ਅ, ਨਹੀਂ,
ਇੱਕ ਆ ਲਿਆਂਦਾ ਟਨ ਟਣਾ ਨਾ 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 ਨਾ।
ਇਹ 'ਚ ਕੀ ਹੋਣਾ? ਜੇ ਕੋਈ ਚਾਹਤੀ ਚੀਜ਼ ਇਹ 'ਚ ਵੀ ਨਾ ਨਾ ਨਿਕਲੀ ਫਿਰ ਦੇਖ।
ਬਈ ਮੈਂ ਤੇ ਆਪਣੇ ਮਨੋਂ ਵਧੀਆ ਲਿਆਈ ਆ, ਹੁਣ ਅੱਗੋਂ ਤੇਰੀ ਮਰਜ਼ੀ ਵੀ ਤੈਨੂੰ ਪਸੰਦ। ਮੈਂ ਤੇ ਉਹਦੇ ਤੇ ਵੀ ਪੂਰਾ ਜ਼ੋਰ ਲਾਇਆ ਸੀ। I am ਸ਼ੋਰ ਕਿ ਪਸੰਦ ਆਏਗਾ।
ਚ ਕੀ
ਟਨ ਟਣਾ ਨਾ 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 ਨਾ।
ਕੀ ਇਹ 'ਚ? ਪਹਿਲਾਂ ਦੱਸੋ ਨਾ ਕੀ ਇਹ 'ਚ?
ਪਹਿਲਾਂ ਵੇਖ ਤੇ ਸਹੀ, ਤੇਰੀ ਫੇਵਰੇਟ ਚੀਜ਼ ਏ।
ਕਿਹੜੀ?
ਯਾਦ ਕਰ, ਤੂੰ ਮੰਗਦੀ ਸੀ ਉਹ ਵੀ ਮੇਰੀ ਮੈਨੂੰ ਕਿਉਂ ਨਹੀਂ ਲੈ ਕੇ ਦਿੱਤੀ।
ਅੱਛਾ, ਉਹ ਖਿਚੜੀ।
ਹਾਂ ਹਾਂ, ਖਿਚੜੀ।
ਅੱਛਾ, ਦਿਖਾਓ।
ਦੇਖੋ,
ਵਾਓ,
ਸ਼ੁਕਰ ਏ, ਸ਼ੁਕਰ ਏ ਮੈਡਮ ਨੂੰ ਕੁਛ ਤੇ ਪਸੰਦ ਆਇਆ। ਵਧੀਆ ਲੱਗੀ ਏ?
ਯੈਸ, ਇਹ ਤਾਂ ਮੇਰੇ ਫੇਵਰੇਟ ਹੈ।
ਸੱਚੀ? ਸ਼ੁਕਰ ਏ ਕੋਈ ਚੀਜ਼ ਤੇ ਪਸੰਦ ਆਈ, ਲਿਆਂਦੇ ਦੀ ਕਦਰ ਕੀਤੀ ਮੈਡਮ ਜੀ ਨੇ। ਇਹ ਕਦੋਂ ਪਾਣੀ ਏ? ਇਹ ਤੇ ਮੈਂ ਵੈਸੇ ਹੀ ਲਿਆਂਦੀ ਸੀ।
ਇਹ ਮੰਗਣੇ ਤੇ ਪਸੰਦ ਨਹੀਂ ਹੈ।
ਓ ਮੰਗਣੇ ਤੇ ਵਧੀਆ ਲੱਗੇਗੀ ਪੈਂਟ ਇਹ ਤੇ ਮੈਂ ਵੈਸੇ casual.
ਇਹ this is better than this.
ਚੱਲ ਫਿਰ ਆਹ ਪਾ ਲਈ ਮੰਗਣੇ ਤੇ।
ਮੈਂ ਆਹੀ ਪਾ ਲੂੰਗੀ, ਇਹ ਬਹੁਤ ਵਧੀਆ ਹੈ।
ਠੀਕ ਹੈ, ਆਪਾਂ ਐਂ ਕਰਾਂਗੇ ਨਾ, ਤੇਰੀ ਭੂਈ ਵੀ ਆ ਜਾਂਦੀ ਏ, ਠੀਕ ਹੈ, ਆਪਾਂ VOTING ਕਰ ਲੈਂਦੇ ਆ, ਫੁੱਫੂ ਨੂੰ ਵੀ ਪੁੱਛ ਲੈਂਦੇ ਆ, ਭੂਈ ਨੂੰ ਵੀ ਪੁੱਛ ਲੈਂਦੇ ਆ, ਠੀਕ ਹੈ। ਜਿਹਦੀ ਜ਼ਿਆਦਾ VOTING ਹੋਈ ਫਿਰ ਮੰਨਣਾ ਪਏਗਾ। ਜੇ ਵੋਟਾਂ ਜ਼ਿਆਦਾ ਹੋਈਆਂ ਮੰਨੇਗੀ?
ਹਮ ਹਮ
ਪੱਕਾ? ਚੱਲ ਠੀਕ ਹੈ। ਤੇ ਇਹਦੀ ਆਹ ਤੇ ਵੇਖ ਲੈ ਟਰਾਊਜ਼ਰ
ਹਮ ਵੇਟ, ਇਹ 'ਚ ਤਾਂ ਬਲੂ ਹੈ।
ਘੈਂਟ ਹੈ, ਘੈਂਟ ਹੈ। ਕਿਉਂ ਆਵੇ ਨੀਚੇ ਖਿਚੜੀ ਹੋਈ ਏ? ਇਹ ਮਲਟੀ ਕਲਰ ਲੈ ਲਿਆ ਵੀ ਉਹ ਉਹ ਤੇਰੀ ਡੈਨਿਮ ਨਾਲ ਵੀ ਚੱਲ ਜੇਗੀ ਤੇ ਕੋਟਰਾਈਜ਼ ਨਾਲ ਵੀ ਚੱਲ ਜੇਗੀ। ਤਾਂ ਤੇਰੀ ਭੈਣ ਨੇ ਰਿਕਾਰਡ ਤੋੜਤਾ ਹੈ।
ਕਿਹੜਾ?
ਇੱਕ ਐਡਾ ਤਗੜਾ ਰਿਕਾਰਡ ਤੋੜਿਆ।
ਕਿਹੜਾ ਰਿਕਾਰਡ?
ਮੈਂ ਵਲੌਗ ਡੇਲੀ ਪਾਤੇ ਤਿੰਨ ਚਾਰ।
ਸ਼ੁਕਰ ਹੈ, ਸ਼ੁਕਰ ਹੈ।
ਨਾ ਪੁੱਤਰ, ਮਸਾ ਤੇ ਪਾਏ ਨੇ, ਤੂੰ ਨਾ ਨਾ ਕਰੀ ਚੱਲ। ਅੱਗੋਂ ਅੱਗੋਂ ਲੈ, ਨੋ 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 ਨੋ।
No no,
ਅੱਗੋਂ ਵੱਡੇ ਮੰਮਾ ਡੇਲੀ ਪਾਇਆ ਕਰੋ।
yes yes
ਪੁੱਤਰ ਮੈਂ ਤੇ ਅੱਗੇ ਹੀ ਉਹੋ ਜਿਹੀ ਆ, ਤੂੰ ਹੋਰ ਨੋ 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 ਕਰੀ ਚੱਲ।
yes yes.
ਆ ਵੇਖੋ, ਆ ਵੇਖੋ ਗਾਇਸ, ਇਹ ਲਾਲ ਪਰੀ ਬਣੀ ਫਿਰਦੀ ਏ ਤੇ ਕਹਿੰਦੀ ਮੈਂ ਕਿਵੇਂ ਦੀ ਲੱਗਦੀ ਪਈ ਆ, ਮੈਂ ਕਿਵੇਂ ਦੀ ਲੱਗਦੀ ਪਈ ਆ।
ਚਾਚੀ ਕਾਂਟ ਕੰਟਰੋਲ ਹਰ ਲਵ।
ਅਸੀਂ ਰੈਡੀ ਨਹੀਂ ਨਾ ਹੋਏ ਹਲੇ।
ਤੇ ਮੈਂ ਬੜੀ ਰੈਡੀ ਹੋਈ ਪਈ ਆ। ਓ ਹੋਏ ਹੋਏ ਵੇ ਮੁੰਡਿਆ, ਹੋਏ ਵੇ ਕੀ ਗੱਲ ਕਰ ਛੜੀ ਆ।
ਊ ਦੇਖੀ। ਨਾ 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 ਨਾ।
ਮੰਮਾ ਜੀ, ਵੱਡੇ ਮੰਮਾ ਜੀ ਵੱਡੇ ਵੱਡੇ ਹੋ
ਕੋ ਵੱਡੇ
ਵੱਡੇ
ਜਾਂਦਾ। ਹਾਂ,
ਵੱਡੇ ਮੰਮਾ, ਵੱਡੇ ਮੰਮਾ ਕਿਹੜੇ ਨੇ?
ਮੰਮਾ।
ਕੌਣ, ਕਿਹੜੇ ਕਿਹੜੇ?
ਮਾਮਾ।
ਹਾਏ ਨੀ ਵਾਹ, ਸ਼ੁਕਰ ਨੀ ਮੇਰੇ ਪੁੱਤਰ ਦੇ, ਸ਼ੁਕਰ ਨੀ ਸ਼ੁਕਰ ਏ।
ਆਏ ਦੀਦੀ ਕਿੱਥੇ ਹੈ? ਦੀਦੀ ਦੀਦੀ
ਆ
ਦੀਦੀ ਨੇ ਵੇਖਾ ਖਲਾਰਾ ਪਾਇਆ ਪਿਆ, ਸਾਰੇ ਬੈੱਡ ਤੇ ਬੁੱਕਸ ਖਲਾਰੀਆਂ ਹੋਈਆਂ ਨੇ।
ਵੀਰ ਜੀ ਦੱਸੋ ਵੀਰ ਜੀ।
Because ਮੈਂ ਬਹੁਤ ਜ਼ਿਆਦਾ ਪੜ੍ਹਦੀ ਹਾਂ ਨਾ ਤਾਂ।
ਹੂੰ, ਪੜ੍ਹ ਰਹੀ ਆ ਤੇ ਨੰਬਰ ਦੱਸਣਗੇ, ਬਹੁਤ ਜ਼ਿਆਦਾ ਪੜ੍ਹਦੀ ਆ ਤੂੰ।
ਹੂੰ, ਨੰਬਰਾਂ ਦੇ ਪਤਾ ਲੱਗੇਗਾ ਜ਼ਿਆਦਾ।
ਤੇ ਆ ਬਿੱਲੀ ਕਿੱਥੋਂ ਆਈ ਸੀ ਘੁੰਮਦੀ ਘੁੰਮਾਂਦੀ?
ਮੈਂ ਦੋ ਚਾਰ
ਇਹ ਕਿਆ ਜਸ ਚਾਚੂ ਕਰੋ।
ਅੱਛਾ, ਤੇ ਹੁਣ ਇੱਧਰ ਕਿਵੇਂ ਆ ਗਏ?
ਚਾਚੀ ਦੇ ਰੋਜ਼ ਆਉਂਦੇ ਨੇ।
ਇੱਧਰ ਅਸੀਂ ਦੁੱਧ ਲੈਣਾ,
ਦੁੱਧ ਲੈਣ ਆਏ ਹੋ? ਅਸੀਂ ਦੁੱਧ ਨਹੀਂ ਦੇਣਾ ਤੁਹਾਨੂੰ,
ਅਸੀਂ ਦੁੱਧ ਲੈ ਲਿਆ ਏ।
ਦੱਸਾਂ, ਚਾਚੇ ਦੀ ਪੈਰਾਂ ਆਏ ਨੇ।
ਅਸੀਂ ਤੁਹਾਨੂੰ ਦੁੱਧ ਨਹੀਂ ਦੇਣਾ, ਅਸੀਂ ਦੇਣਾ ਹੀ ਨਹੀਂ, ਅਸੀਂ ਲੁਕੋ ਦੇਣਾ।
ਕਹਿੰਦੇ ਕਹਿੰਦੇ ਦੁੱਧ ਲੈ ਲਿਆ ਏ ਆਪੀ। ਹਾਂ,
ਅਸੀਂ ਆਨੰਦ ਨੂੰ ਦੁੱਧ ਨਹੀਂ ਦੇਣਾ, ਅਸੀਂ ਆਨੰਦ ਨੂੰ ਦੁੱਧ ਨਹੀਂ ਦੇਣਾ।
ਉਹ ਭਈਆ ਮੈਂ ਚੱਕ ਕੇ ਲੁਕੋ ਦਿੰਦੀ।
ਕਿਉਂ, ਅਸੀਂ ਆਪ ਹੀ ਲੈ ਲਿਆ ਏ।
ਨੋ ਨੋ ਨਾ ਤਾਂ ਯੈਸ।
ਨਾ ਨੀ ਪੀ ਲਓ ਨੀ ਮੇਰਾ ਪੁੱਤਰ, ਜਿੰਨਾ ਮਰਜ਼ੀ
ਹੁਣ ਵੀ ਨੋ ਨੋ ਕਹੇਗਾ।
ਉਹ ਲੱਗਿਆ ਕਮਰੇ 'ਚ ਉੱਥੇ ਮਿਲੀ।
ਲੈ ਲੈ, ਜਿੰਨਾ ਮਰਜ਼ੀ ਲੈ ਲੈ ਮੇਰਾ ਪੁੱਤਰ। ਆ ਕੋ ਸੋਹਣੇ ਨਾਲ ਦੁੱਧ ਚੰਗਾ ਸੀ। ਹਾਂ
ਕਰੇ Shopping.
ਹਾਂ, ਕਰ ਆਏ ਆ, ਵੇਖੀ ਸਮਾਨ ਲਿਆਂਦਾ।
ਓਕੇ।
ਆ ਵੇਖ ਟੁੱਟੀ, ਵੇਖੀ।
ਨਾ ਸੋਹਣੀ ਏ।
ਆਈ ਸੋਹਣੀ ਹੈ ਨਾ, ਬਸ ਹੋਰ ਕੁਝ ਨਹੀਂ ਸੋਹਣਾ।
ਹਾਂ ਸੋਹਣੀ ਏ ਯਾਰ, ਸੋਹਣਾ ਇੰਨੀ ਤੇ ਸੋਹਣਾ ਆ ਵੀ ਸੋਹਣਾ।
ਹਾਏ, ਹੋਰ ਕੁਛ ਨਹੀਂ ਸੋਹਣਾ?
ਆਈ ਕਹਿ ਰਹੀ ਆਈ ਸੋਹਣਾ, ਹੋਰ ਕੁਝ ਨਹੀਂ ਸੋਹਣਾ।
ਕੰਟਰਾਸਟ ਵਧੀਆ ਲੱਗਿਆ, ਵੇਖੀ ਖਿਚੜੀ ਵਾਲਾ, ਮੈਨੂੰ ਖਿਚੜੀ ਵਾਲਾ ਲੱਗਦਾ ਹੁੰਦਾ ਏ।
ਯੈਸ ਵਧੀਆ ਏ। ਨਾ ਵਧੀਆ ਏ, ਘੈਂਟ ਏ,
ਮੈਨੂੰ ਚਾਹੀਦੀ ਸੀ
ਸੋਹਣੀ ਏ।
ਕਾਕੇ ਟੋਪੀ, ਉਹਦੇ ਕਾਕੇ ਟੋਪੀ ਪਈ ਹੈ।
ਘੈਂਟ ਏ, ਵਧੀਆ ਏ।
ਇਹਦੀ ਵੇਖੀ, ਆਹ ਡਰੈਸ ਲਿਆਂਦੀ ਏ।
ਆ ਜਾ ਕਾਕੇ ਟੋਪੀ,
ਆ ਵੇਖ, ਆਹ ਡਰੈਸ ਮਾੜੀ ਏ, ਮੈਨੂੰ ਦੱਸੀ।
ਨਾ ਕੋ ਸੋਹਣੀ ਡਰੈਸ ਵੀ ਵਧੀਆ ਏ।
ਆ ਜਾ ਕਾਕੇ ਟੋਪੀ ਦੀ।
ਇਹਨੂੰ ਮੈਡਮ ਨੂੰ ਪਸੰਦ ਨਹੀਂ ਆਈ ਹੈਗੀ।
ਇਹਦੇ ਨਾਲ
ਸ਼ਰੱਗ ਵਾਲਾ ਮੰਗਦੀ ਸੀ, ਸ਼ਰੱਗ ਵਾਲਾ ਮੈਂ ਲੈ ਸਕਦੀ ਸੀ, ਪਰ ਪੈਣਾ ਇੱਕ ਵਾਰੀ ਹੋਈ ਸੀ।
ਹਾਂ ਹਾਂ,
ਇਹ ਪੈ ਸਕਦਾ ਜਿਵੇਂ ਕੋਈ ਵੀ ਪ੍ਰੋਗਰਾਮ ਹੁੰਦਾ, ਜਿਵੇਂ ਮਾੜਾ ਮੋਟਾ ਵੀ ਪ੍ਰੋਗਰਾਮ ਹੁੰਦਾ, ਉੱਥੇ ਪੈ ਸਕਦਾ ਏ, ਕੋਈ ਉਹ ਨਹੀਂ ਹੈਗਾ।
ਹਾਂ ਹਾਂ ਹਾਂ, ਇਹ ਮੈਂ ਤਾਂ ਲੈ ਲਈ ਵੀ ਛੋਟੇ ਮੋਟੇ ਫੰਕਸ਼ਨ ਤੇ ਵੀ ਪੈ ਜਾਏਗੀ ਇਹਦੀ।
ਹੂੰ।
ਉਵੇਂ ਸਿਰਫ ਵਿਆਹ ਤੇ ਪਾਓ ਤੇ ਰੱਖ ਦੋ, ਇਹਦੇ ਲਹਿੰਗੇ ਅੱਗੇ ਢੇਰ ਲੱਗਿਆ ਪਿਆ।
ਹਾਂ, ਲਹਿੰਗੇ ਨਹੀਂ ਪੈਂਦੇ ਹੈਗੇ, ਲਹਿੰਗੇ ਤੇ ਇਕੱਲੇ ਵਿਆਹ ਨੂੰ ਪੈਂਦੇ।
ਮੈਂ ਤੇ ਇਹਨੂੰ ਪਸੰਦ ਨਹੀਂ ਆਉਂਦਾ ਪਿਆ, ਵੇਖੀ।
ਨਾ ਕਲਰ ਵੀ ਵਧੀਆ ਏ।
ਵਧੀਆ ਹੈ ਨਾ?
ਮੈਨੂੰ ਲੱਗ
ਚੱਲ ਐਂਜਲ, ਇੱਕ ਵੋਟ ਹੋ ਗਈ। ਆ ਵੇਖ, ਇਹ ਪਤਾ ਕੀ
ਤੁਸੀਂ
ਆ ਵੇਖ ਲੈ।
ਸੀ?
ਲੈ ਜਾਓ ਯਾਰ ਚਾਚੀ ਜੀ, ਮੈਨੂੰ ਨਹੀਂ ਪਾਣਾ।
ਹਾਂ, ਲੈਂਥ ਪੂਰੀ ਇਹਨੂੰ ਇਹਦੇ ਹਿਸਾਬ ਨਾਲ।
ਅੱਛਾ, ਲੈਂਥ ਪੂਰੀ ਏ।
ਪਤਾ ਕੀ, ਉੱਥੇ ਇੱਕ ਕੁੜੀ ਸੀ ਜਿਹੜੀ ਸੇਲ ਕਰਦੀ ਪਈ ਸੀ ਵਿਚਾਰੀ, ਉਹ ਸੇਮ ਇਹਦੇ ਜਿੱਡੀ ਹਾਈਟ ਸੀ ਤੇ ਇਹਦੇ ਵਾਂਗੂ ਹੀ ਪਤਲੀ ਸੀ।
ਅੱਛਾ। ਇਹਦੀ ਨਾ ਪੁੱਤ, ਸੋਹਣਾ ਹੈ, ਸੋਹਣਾ ਹੈ।
ਤੇ ਮੇਰੀ ਗੱਲ ਸੁਣ, ਐਕਸਲ ਦੇ ਵਿੱਚ ਸੀ, ਮਸਾਂ ਅਸੀਂ ਇਹਦੀ ਫਿਟਿੰਗ ਚ ਕਰਾਇਆ, ਤਾਂ ਸਾਨੂੰ ਰਾਤ ਰੁਕਣਾ ਪਿਆ ਉੱਥੇ।
ਨਹੀਂ,
ਆ ਵੇ ਦੁੱਧੂ ਦੁੱਧੂ ਕਾਕੇ ਦੁੱਧੂ ਕਾਕੇ ਦੁੱਧੂ।
ਸਾਰਾ ਕੁਝ ਕਰ
ਇੱਕ ਵੋਟ ਹੋ ਗਈ ਇਹਦੀ ਹੈ।
ਹਾਂ,
ਹੁਣ ਇਹਦੀ ਬਾਕੀ ਬਾਕੀ ਦੀਆਂ ਵੋਟਾਂ ਕਰਾ ਲਾਂਗੇ ਦਾਦੀ ਮੰਮਾ ਹੁਣਾਂ ਤੋਂ, ਭੂਈ ਤੋਂ, ਫੁੱਫੂ ਤੋਂ।
ਦਾਦੀ ਮੰਮਾ ਕੋ ਕਰਾ ਲਾਂਗੇ। ਹਾਂ।
ਯਾਰ, ਉਹਨਾਂ ਨੂੰ ਕੋਈ ਸਾਰੇ ਆਈ ਕਹਿਣਗੇ, ਉਹਨਾਂ ਨੇ ਤੁਹਾਨੂੰ ਪਾ ਲਿਆ ਨਵਾਂ।
ਮੈਂ ਕਹਿੰਦੀ ਹੋਈ ਨਹੀਂ ਕਿਸੇ ਨੂੰ। ਹੁਣ ਮੈਂ ਨਵਨੀਤ ਕਿਹਾ ਸੀ ਕੁਛ?
ਨਾ ਵੈਸੇ ਸਾਰੇ ਕਹਿਣਗੇ ਵਧੀਆ ਏ।
ਮੈਂ ਕਿਹਾ ਸੀ? ਦੱਸ।
ਤੁਮ ਜੀ ਜੀ ਹਾਂ, ਮੈਂ ਆਈ ਪਾਉਂਗਾ।
ਇਹਨੂੰ ਨਹੀਂ, ਇਹਨੂੰ ਤੇ ਆਹੀ ਪਸੰਦ ਏ ਬਸ ਕੱਲਾ ਆਹ ਪੈਂਟ ਨਾਲ।
ਚੱਲ ਫਿਰ ਆਹੀ ਪਾਜੀ। ਨਹੀਂ, ਹੁਣ ਮੰਗਣੇ ਤੇ ਚੰਗਾ ਲੱਗੇਗਾ ਟੌਪ, ਪੈਂਟ ਟੌਪ ਪਾਇਆ।
ਯਾਰ ਮੰਗਣੇ ਤੇ ਨਹੀਂ ਵਧੀਆ ਲੱਗਣਾ, ਆ ਵਧੀਆ ਲੱਗੇਗੀ। ਹੂੰ।
ਬਾਕੀ ਇਹਦਾ ਮਲਾਪ ਦਾ ਸਮਾਨ ਲਿਆਂਦਾ ਸੀ, ਵੇਖ ਲੈ ਉਹ ਵੀ।
ਓਕੇ।
ਮੇਰਾ ਵੀ ਨਾਲ ਵਧੀਆ।
ਇਹ ਦੁੱਧ ਨਾ ਡੁੱਲ ਜੇ ਪਹਿਲਾਂ ਦੇ।
ਦੋਨੋਂ ਸਾਈਡ ਕਰੋ ਕੈਮਰਾ। ਮੈਂ ਵੀ ਕਰਨਾ ਆਪਣਾ।
ਆਹ ਤੇ ਤੇਰੇ ਵੀਰ ਜੀ ਦੀ ਹੈ ਲੋਰ, ਲੋਰ ਤੇ
ਅੱਛਾ,
ਕੀ ਕਰ
ਕੋਟੀ ਆ।
ਤੇ ਮਿਲਾ ਦਿਖਾ।
ਕੋਟੀ ਵੇਖੀ, ਸੋਹਣੀ ਲੱਗੀ ਕੋਟੀ।
ਇਹ ਤੇ ਆਪ ਹੀ ਲੈ ਆਏ ਨੇ, ਮੈਨੂੰ ਦੱਸਿਆ ਵੀ ਨਹੀਂ, ਇਹ ਤੇ ਆਪੇ ਹੀ ਖਰੀਦ ਲਿਆਏ ਨੇ।
ਅੱਛਾ,
ਕਾਊਂਟਰ ਤੇ ਜਦੋਂ ਪੇਮੈਂਟ ਕਰਨ ਲੱਗੇ ਨਾ, ਕਹਿੰਦੇ ਮੈਨੂੰ ਸੋਹਣੀ ਲੱਗੀ।
ਨਾ ਵਧੀਆ ਕਲਰ ਆ, ਲਾਈਟ ਜਿਹਾ ਹੈ ਨਾ।
ਹੂੰ।
ਦਿਖਾਵਾਂ ਚਾਚੀ ਜੀ?
ਹਾਂਜੀ, ਦਿਖਾ ਦਿਓ ਪੁੱਤ।
ਆਪਣਾ ਪੇਸ਼ ਕਰਨ ਜਾਵਾਂ?
ਪੇਸ਼ ਕਰਨ ਜਾਵਾਂ।
ਅੱਬੂ ਪੇਸ਼ ਕਰਨ ਜਾ ਰਹੇ ਹੈ।
ਸਿਰ ਖਲਾਰ ਵੀ ਲਿਆ, ਸਿਰ ਖਲਾਰ ਵੀ ਲਿਆ ਪਟਕਾ ਲਾ ਕੇ।
ਅੱਬੂ ਪੇਸ਼।
ਅੱਛਾ, ਮਿਲੀ ਦੀ ਏ।
ਹੂੰ।
ये मेरे अब्बू की है अभी।
ਆ ਤੇ ਮੈਂ ਹੀ ਰੱਖ ਲੈਣੀ ਆ, ਵੈਸੇ ਮੈਨੂੰ ਪੂਰੀ ਆ ਜਾਏਗੀ ਹਨਾ ਮਿਲੀ।
और ना यार, मेरी फेवरेट है।
ਓ ਯਾਰ, ਵੇਖਿਆ ਵੀ ਮੈਨੂੰ ਪੂਰੀ ਆ ਗਈ।
अब्बू पेश करने जा रहे हैं।
ਵੇ ਮੇਰੇ ਕੋਲ ਐਵੇਂ ਦੀ ਪੈਂਟ ਵੀ ਏ।
ओ नहीं रे, रे, मेरे को है ना ना।
ਵੇ ਮੇਰੇ ਕੋਲ ਪੈਂਟ ਵੀ ਏ।
ਭੱਜਿਆ ਆਇਆ ਵੀ ਮੇਰੀ ਮੰਮਾ ਨੂੰ ਪਤਾ ਨਹੀਂ ਕੀ ਕਰਤਾ। ਉਹ ਵੇਖ ਨਹੀਂ ਉੱਧਰ,
ਵੇ
ओए,
ਉਹ ਵੀ ਕਿੱਡੀ ਛੇਤੀ ਆਇਆ ਈ।
ਵੇ ਮੇਰੇ ਕੋਲ।
ਕਰਨ ਜਾ ਰਹੇ ਹੈ।
ਕਿੱਡਾ ਖੁਸ਼ ਹੁੰਦਾ ਪਿਆ ਸਾਰੇ ਲਿਫਾਫੇ ਖਿਲਾਰ ਕੇ।
ਅੱਛਾ, ਪੈਂਟ ਹੈ।
ਇੱਕ ਆ ਪੈਂਟ ਵੇ ਵਿਖਾ ਤੇ ਦੇ ਚਾਚੀ ਨੂੰ, ਉਧਰ ਵਿਖਾ, ਮੈਨੂੰ ਵਿਖਾਈ ਜਾਣਾ।
ਕਰਨ ਜਾ ਰਹੇ ਹੈ। ਚਾਚੀ, ਅਬੂ ਪੇਸ਼ ਕਰਨ।
ਹਾਂਜੀ ਪੁੱਤਰ। ਓਕੇ, ਸੋਹਣੇ ਨੇ ਪੁੱਤ ਤੇਰੇ ਵੀ ਕੱਪੜੇ।
ਸੋਹਣੇ ਹਲੇ ਅੱਧੇ ਕੱਪੜੇ ਹੋਰ ਨੇ, ਉਹ ਹੁਣ ਉੱਥੇ ਪਏ ਨੇ, ਉਹ ਫਿਰ ਬਾਅਦ ਚ ਅਸੀਂ ਤੁਹਾਨੂੰ ਪਾ ਕੇ ਵਿਖਾ ਦਾਂਗੇ।
ਇੱਕ ਹੋਰ ਹੈ ਇਹਦੇ ਨਾਲ ਦਾ।
ਹਾਂਜੀ, ਪਾ ਕੇ ਦਿਖਾ ਦਿਓ ਬਾਕੀ।
ਇੱਕ ਇਹਦਾ ਬਲੇਜ਼ਰ ਸੀ, ਉਹ ਵੀ ਉੱਥੇ ਪਿਆ ਗੱਡੀ ਦੇ ਵਿੱਚ।
ਬੀਜੀ ਬੀਜੀ
ਅੱਧਾ ਕੁ ਸਮਾਨ ਲਿਆਈ ਆ ਮੈਂ, ਠੀਕ ਹੈ।
ਠੀਕ ਹੈ, ਓਕੇ।
ਬੀਜੀ।
ਮੈਂ ਆਪਣਾ ਕੁਛ ਨਹੀਂ ਲਿਆਈ ਹੈਗੀ,
ਆਪਣਾ ਕਿਉਂ ਨਹੀਂ ਲਿਆਂਦਾ?
ਇੰਨੇ ਕੱਪੜੇ ਨੇ ਮੰਮਾ ਕੋ, ਮੰਮਾ ਨੂੰ।
ਮੈਂ ਉਹੀ ਪਾਵਾਂਗੀ। ਆ ਵੇਖ,
ਤੁਸੀਂ ਆਪਣਾ ਕਿਉਂ ਨਹੀਂ ਲਿਆਂਦਾ?
ਇੰਨੀਆਂ ਮਹਿੰਗੀਆਂ ਤੇ ਹੁਣ ਡਰੈਸਿਸ ਲਈਆਂ ਨੇ, ਹੁਣ ਹਰੇਕ ਵਾਰੀ ਪੈਸੇ ਲਾਈ ਜਾਣੇ ਹੁੰਦੇ ਨੇ।
ਲਾਓ ਲਾਓ।
ਲੈ ਦੱਸ ਨਹੀਂ ਤੇਰੇ ਜੇਠ ਨੂੰ, ਖੜ ਜਾ ਤੂੰ।
ਦੱਸੋ, ਮੈਂ ਤੇ ਬੋਲਿਆ।
ਇਹ ਕੀ ਕਹਿ ਰਹੀ ਹੈ ਕੁੜੀ, ਦੇਖੋ ਕੀ ਕਹਿ ਰਹੀ ਹੈ ਇਹ।
ਲਾਓ ਲਾਓ ਪੈਸੇ।
ਚਾਚੀ ਨੂੰ ਸਭ ਤੋਂ ਵਧੀਆ ਲੱਗੀ।
ਮੈਂ ਵੀ ਸੋਚਦੀ ਸੀ ਅਗਲੇ ਸਿਆਲ ਲਈ ਵੇਖਾਂਗੀ।
ਤੂੰ ਆਹੀ ਲੈ ਲੈ ਭੈਣ।
ਨਹੀਂ ਭੈਣ, ਮੈਂ ਤੇ ਅੱਗੋਂ ਲਿਆਵਾਂਗੀ।
ਨੀ ਭੈਣ, ਆਹੀ ਲੈ ਲੈ ਤੂੰ, ਕੀ ਯਾਦ ਕਰੇਂਗੀ ਤੂੰ?
ਨਹੀਂ ਭੈਣ।
ਆ ਵੇਖੀ ਕੀ ਕਰਦਾ ਈ। ਨੀ ਭੈਣ, ਆਹੀ ਲੈ ਲੈ ਤੂੰ, ਆਹੀ ਲੈ ਲੈ। ਹੈ, ਆਹੀ ਪਾਲੀ ਤੂੰ, ਕੋਈ ਗੱਲ ਨੀ, ਪੂਰੇ ਆ ਜਾਣੇ ਨੇ ਤੈਨੂੰ ਵੀ।
ਨਹੀਂ ਭੈਣ, ਅਗਲੇ ਸਿਆਲ ਲਵਾਂਗੀ।
ਬਾਏ।
ਉਧਰ ਬਾਏ ਕਰ ਦੋ, ਉਧਰ ਬਾਏ ਕਰ ਦੋ, ਉਧਰ।
ਬਾਏ ਤੁਹਾਨੂੰ।
Bye guys.
ਇਹਦਾ ਬਸ ਕੱਟਤਾ ਵੀ ਆ ਜਾਓ।
ਗੋ ਗਾਇਸ।
ਬਾਏ।
ਬਾਏ।